ਮਾਜੋਗ ਐਸਐਸਪੀ ਸਾਹਿਬ ਬਠਿੰਡਾ ਮੈਡਮ ਅਮਨੀਤ ਕੰਡਲ ਜੀ ਨੇ ਇੱਕ ਵਿਸ਼ੇਸ਼ ਮਹਿਮ ਚਲਾਈ ਆ ਜੋ ਨਸ਼ੇ ਦੇ ਤਸਕਰ ਨੇ ਤੇ ਗੈਰ ਕਾਨੂੰਨੀ ਕਾਰਵਾਈਆਂ ਕਰਦੰਨੇ ਉਸ ਤਹਿਤ ਕਾਰਵਾਈ ਕਰਦੇ ਹੋਏ ਇੰਚਾਰਜ ਸੀਆਈਟੀਯੂ ਬਠਿੰਡਾ ਇੰਸਪੈਕਟਰ ਕਰਨਦੀਪ ਸਿੰਘ ਤੇ ਉਹਨਾਂ ਦੀ ਟੀਮ ਨੇ ਕੱਲ ਇੱਕ ਬੰਦਾ ਜਿਹਦਾ ਨਾਮ ਦੀਲਾਤਰ ਸ਼ਰਮਾ ਸੰਨੋ ਨਾਰਾਇਣ ਵਾਸੀ ਪਿੰਡ ਤੁੰਗੜੀਆਂ ਗੰਗਰਾਂਗਰ ਦਾ ਰਹਿਣ ਵਾਲਾ ਉਹਨੂੰ ਪੋਰਵਿਜ ਆਈਟੀਆਈ ਤੋਂ ਜਿਹੜਾ ਸੁਆ ਮਤੀ ਦਾ ਨੂੰ ਰਸਤਾ ਜਾਂਦਾ ਵਾ ਉਹ ਤੋਂ ਕਾਬੂ ਕੀਤਾ ਵਾ ਇਹ ਪੈਦਲ ਸੀਗਾ ਕਾਨੂੰਨ ਦੇ ਮੁਤਾਬਕ ਜਾਪ ਤੇ ਕਾਰਵਾਈ ਕਰਦੇ ਹੋਏ ਇਹਦੇ ਕੋਲੋਂ 1 ਕਿਲੋ 522 ਗ੍ਰਾਮ ਖੀਮ ਬਰੰਦ ਹੋਈ ਹੈ ਇਹਦੇ ਵਿਰੁੱਧ ਮੁਕੱਦਮਾ ਨੰਬਰ 132 ਥਾਣਾ ਸਿਵਲਾਈਨ ਦਰਜ ਕੀਤਾ ਗਿਆ ਵਾ ਸਰ ਹੁਣ ਤੱਕ ਕਿੰਨੇ ਹੁਕਮਾਂ ਦੇ ਸੂਰਤ ਚ ਦੱਸਦੇ ਕਿਥੇ ਇਹਨੇ ਖੀਮ ਸਪਲਾਈ ਕਰਨੀ ਕਿਥੋਂ ਲੈ ਕੇ ਆਇਆ ਗੁੜਲੀ ਤਫਤੀਸ਼ ਤੋਂ ਇਹ ਸਪਸ਼ਟ ਹੋਇਆ ਵਾ ਵੀ ਇਹ ਵਿਅਕਤੀ ਟ੍ਰੇਨ ਰਾਹੀਂ ਆਇਆ ਸੀਗਾ ਇਹਦੇ ਜੋ ਪੁੱਛਗੇ ਤਰ੍ਹਾਂ ਇਹ ਸਪਸ਼ਟ ਹੋਇਆ ਵੀ ਇਹਦੇ ਵਿਰੁੱਧ ਦੋ ਮੁਕੱਦਮੇ ਪਹਿਲਾ ਦਰਜਾ ਇੱਕ ਮੁਕੱਦਮਾ ਨੰਬਰ 154 ਐਸਟੀਐਫ ਮਹਾਲੀ ਦਰਜਾ ਇਹ 2023 ਦੇ ਵਿੱਚ ਦਰਜ ਹੋਇਆ ਸੀ ਉਹਦੇ ਚ 2 ਕਿਲੋ ਹੀਮ ਬਰਨ ਹੋਈ ਸੀ ਇਹਦੇ ਕੋਲੇ ਇੱਕ ਮੁਕੱਦਮਾ ਫਿਲਵਾਰਡ ਸਿਟੀ ਰਾਜਸਥਾਨ ਦੇ ਵਿੱਚ ਦਰਜ ਹੋਇਆ ਸੀ ਉਹ ਚ 1 ਕਿਲੋ 200 ਗ੍ਰਾਮ ਦਾ ਮੁਕੱਦਮਾ ਦਰਜ ਹੈ ਇਹ ਤਾਂ ਅਸੀਂ ਰਿਕਾਰਡ ਸਾਰਾ ਬਾਚ ਰਹੇ ਆਂ ਵੀ ਹੋਰ ਇਹਦੇ ਕਿੰਨੇ ਮੁਕੱਦਮੇ ਦਰਜ ਨੇ ਮਾਜੋਗ ਐਸਐਸਪੀ ਸਾਹਿਬ ਬਠਿੰਡਾ ਮੈਡਮ ਅਮਨੀਤ ਕੁੰਡਲ ਜੀ ਨੇ ਇੱਕ ਵਿਸ਼ੇਸ਼ ਮਹਿਮ ਚਲਾਈ ਆ ਜੋ ਨਸ਼ੇ ਦੇ ਤਸਕਰ ਨੇ ਤੇ ਗੈਰ ਕਾਨੂੰਨੀ ਕਾਰਵਾਈਆਂ ਕਰਦੰਨੇ ਉਸ ਤਹਿਤ ਕਾਰਵਾਈ ਕਰਦੇ ਹੋਏ ਇੰਚਾਰਜ ਸੀਆਟੀੂ ਬਠਿੰਡਾ ਇੰਸਪੈਕਟਰ ਕਰਨਦੀਪ ਸਿੰਘ ਤੇ ਉਹਨਾਂ ਦੀ ਟੀਮ ਨੇ ਕੱਲ ਇੱਕ ਬੰਦਾ ਜਿਹਦਾ ਨਾਮ ਦੀਲਾਤਰ ਸ਼ਰਮਾ ਸੰਨੋਦ ਨਾਰਾਇਣ ਵਾਸੀ ਪਿੰਡ ਤੁੰਗੜੀਆਂ ਗੰਗਾ ਰੰਗਲ ਦਾ ਰਹਿਣ ਵਾਲਾ ਵਾ ਉਹਨੂੰ ਪੋਰਵਿਜ ਆਈਟੀਆਈ ਤੋਂ ਜਿਹੜਾ ਸੁਆ ਮਤੀ ਦਾ ਨੂੰ ਰਸਤਾ ਜਾਂਦਾ ਵਾ ਉਹ ਤੋਂ ਕਾਬੂ ਕੀਤਾ ਵਾ ਇਹ ਪੈਦਲ ਸੀਗਾ ਕਾਨੂੰਨ ਦੇ ਮੁਤਾਬਕ ਜਾ ਕੇ ਕਾਰਵਾਈ ਕਰਦੇ ਹੋਏ ਇਹਦੇ ਕੋਲੋਂ 1 ਕਿਲੋ 522 ਗ੍ਰਾਮ ਖੀਮ ਬਰੰਦ ਹੋਈ ਹੈ ਇਹਦੇ ਵਿਰੁੱਧ ਮੁਕੱਦਮਾ ਨੰਬਰ 132 ਥਾਣਾ ਸਿਵਲਾਈਨ ਦਰਜ ਕੀਤਾ ਗਿਆ ਵਾ ਸਰ ਹੁਣ ਤੱਕ ਕਿੰਨੇ ਹੁਕਮਾਂ ਦੇ ਸੂਰਪਿਤ ਕਰਦੇ ਕਿੱਥੇ ਇਹਨੇ ਖੀਮ ਸਪਲਾਈ ਕਰਨੀ ਕਿੱਥੋਂ ਲੈ ਕੇ ਆਇਆ ਬੁਢਲੀ ਤਫਤੀਸ਼ ਤੋਂ ਇਹ ਸਪਸ਼ਟ ਹੋਇਆ ਵਾ ਵੀ ਇਹ ਬੇਕਸੀ ਦੀ ਟ੍ਰੇਨ ਰਾਹੀਂ ਆਇਆ ਸੀਗਾ ਇਹਦੇ ਜੋ ਪੁੱਛਗੇ ਤਰਨੇ ਸਪੱਸ਼ਟ ਹੋਇਆ ਵੀ ਇਹਦੇ ਵਿਰੁੱਧ ਦੋ ਮੁਕੱਦਮੇ ਪਹਿਲਾਂ ਦਰਜਾ ਇੱਕ ਮੁਕੱਦਮਾ ਨੰਬਰ 154 ਐਸਟੀਐਫ ਮਹਾਲੀ ਦਰਜਾ ਇਹ 2023 ਦੇ ਵਿੱਚ ਦਰਜ ਹੋਇਆ ਸੀ ਉਹਦੇ ਚ 2 ਕਿਲੋ ਹੀਮ ਬਰਮ ਹੋਈ ਸੀ ਇਹਦੇ ਕੋਲੇ ਇੱਕ ਮੁਕੱਦਮਾ ਫਿਰਵਾੜ ਸਿਟੀ ਰਾਜਸਥਾਨ ਦੇ ਵਿੱਚ ਦਰਜ ਹੋਇਆ ਸੀ ਉਹ ਚ 1 ਕਿਲੋ 200 ਗ੍ਰਾਮ ਦਾ ਮੁਕੱਦਮਾ ਦਰਜ ਹੈ ਇਹ ਤਾਂ ਅਸੀਂ ਰਿਕਾਰਡ ਸਾਰਾ ਬਾਚ ਰਹੇ ਆਂ ਵੀ ਹੋਰ ਇਹਦੇ ਕਿੰਨੇ ਮੁਕੱਦਮੇ ਦਰਜ ਨੇ ਮਾਜੋਗ ਐਸਐਸਪੀ ਸਾਹਿਬ ਬਠਿੰਡਾ ਮੈਡਮ ਅਮਨੀਤ ਕੰਡਲ ਜੀ ਨੇ ਇੱਕ ਵਿਸ਼ੇਸ਼ ਮਹਿਮ ਚਲਾਈ ਆ ਜੋ ਨਸ਼ੇ ਦੇ ਤਸਕਰ ਨੇ ਤੇ ਗੈਰ ਕਾਨੂੰਨੀ ਕਾਰਵਾਈਆਂ ਕਰਦੰਨੇ ਉਸ ਤਹਿਤ ਕਾਰਵਾਈ ਕਰਦੇ ਹੋਏ ਇੰਚਾਰਜ ਸੀਆਟੀੂ ਬਠਿੰਡਾ ਇੰਸਪੈਕਟਰ ਕਰਨਦੀਪ ਸਿੰਘ ਤੇ ਉਹਨਾਂ ਦੀ ਟੀਮ ਨੇ ਕੱਲ ਇੱਕ ਬੰਦਾ ਜਿਹਦਾ ਨਾਮ ਦੀਲਾਤਰ ਸ਼ਰਮਾ ਸੰਨੋ ਨਾਰੈਣ ਵਾਸੀ ਪਿੰਡ ਤੁੰਗੜੀਆਂ ਗੰਗानगर ਦਾ ਰਹਿਣ ਵਾਲਾ ਉਹਨੂੰ ਹੋਰ ਵਿੱਚ ਆਈਟੀਆਈ ਤੋਂ ਜਿਹੜਾ ਸੂਆ ਮਤੀ ਦਾ ਨੂੰ ਰਸਤਾ ਜਾਂਦਾ ਵਾ ਤੁਹ ਕਾਬੂ ਕੀਤਾ ਵਾ ਇਹ ਪੈਦਲ ਸੀਗਾ ਕਾਨੂੰਨ ਦੇ ਮੁਤਾਬਕ ਜਾਤੇ ਕਾਰਵਾਈ ਕਰਦੇ ਹੋਏ ਇਹਦੇ ਕੋਲੋਂ 1 ਕਿਲੋ 522 ਗ੍ਰਾਮ ਹੀਮ ਬਰੰਦ ਹੋਈ ਹੈ ਇਹਦੇ ਵਿਰੁੱਧ ਮੁਕੱਦਮਾ ਨੰਬਰ 132 ਥਾਣਾ ਸਿਵਲਾਈਨ ਦਰਜ ਕੀਤਾ ਗਿਆ ਵਾ ਸਰ ਹੁਣ ਤੱਕ ਕਿੰਨੇ ਮਾਮਲੇ ਸੁਰੂਪਤ ਕਰਦੇ ਕਿੱਥੇ ਇਹਨੇ ਹੀਮ ਸਪਲਾਈ ਕਰਨੇ ਕਿਥੋਂ ਲੈ ਕੇ ਆ ਗੁੜਲੀ ਤਫਤੀਸ਼ ਤੋਂ ਇਹ ਸਪਸ਼ਟ ਹੋਇਆ ਵਾ ਵੀ ਇਹ ਬਕਤੀ ਟ੍ਰੇਨ ਰਾਹੀਂ ਆਇਆ ਸੀਗਾ ਇਹਦੇ ਜੋ ਪੁਛੇਗੇ ਤਰ੍ਹਾਂ ਇਹ ਸਪਸ਼ਟ ਹੋਇਆ ਵੀ ਇਹਦੇ ਵਿਰੁੱਧ ਦੋ ਮੁਕੱਦਮੇ ਪਹਿਲਾਂ ਦਰਜਾ ਇੱਕ ਮੁਕੱਦਮਾ ਨੰਬਰ 154 ਐਸਟੀਐਫ ਮਹਾਲੀ ਦਰਜਾ ਇਹ 2023 ਦੇ ਵਿੱਚ ਦਰਜ ਹੋਇਆ ਸੀ ਉਹਦੇ ਚ 2 ਕਿਲੋ ਹੀਮ ਬਰਾਮਦ ਹੋਈ ਸੀ ਇਹਦੇ ਕੋਲੇ ਇੱਕ ਮੁਕੱਦਮਾ ਫਿਲਵਾੜ ਸਿਟੀ ਰਾਜਸਥਾਨ ਦੇ ਵਿੱਚ ਦਰਜ ਹੋਇਆ ਸੀ ਉਹ ਚ 1 ਕਿਲੋ 200 ਗ੍ਰਾਮ ਦਾ ਮੁਕੱਦਮਾ ਦਰਜ ਹੈ ਇਹ ਤਾਂ ਅਸੀਂ ਰਿਕਾਰਡ ਸਾਰਾ ਬਾਚ ਰਹੇ ਆ ਵੀ ਹੋਰ ਇਹਦੇ ਕਿੰਨੇ ਮੁਕੱਦਮੇ ਦਰਜ ਨੇ